ਪਰ ਮੈਨੂੰ ਸਾਲ ਡੇਢ ਸਾਲ ਹੋ ਗਿਆ, ਦਵਾਈਆਂ ਵੀ ਖਾਈ ਜਾਂਦੀ ਹਾਂ ਜੀ, ਮੈਨੂੰ ਨਹੀਂ ਫਰਕ ਪਿਆ ਸੀ। ਮੈਂ ਜੋ ਸਾਈਡਾਂ ਨੂੰ ਦੇਖਦੀ ਸੀ, ਮੈਨੂੰ ਚੱਕਰ ਵਗੈਰਾ ਵੀ ਆਉਂਦੇ ਸੀਗੇ। ਬੜਾ ਸੋਹਣਾ ਤੁਰੀ, ਕੋਈ ਚੱਕਰ ਨਹੀਂ, ਕੋਈ ਕੁਛ ਨਹੀਂ, ਕੋਈ ਗੁਰੂ ਸਾਹਿਬ ਦੀ ਕਿਰਪਾ ਜੀ ਇਹ ਵੀ ਮੈਨੂੰ ਇੱਥੇ ਲੈ ਕੇ ਆਈ। ਇਹਨਾਂ ਦੇ ਰਾਹੀਂ ਮੈਨੂੰ ਇਹਨਾਂ ਨੇ ਹੱਥ ਲਾਇਆ ਤੇ ਮੈਨੂੰ ਠੀਕ ਕਰਤਾ, ਮਿੰਟ ਵਿੱਚ ਦੀ ਠੀਕ ਕਰ ਦਿੱਤਾ ਵੀ ਮੈਂ ਬੜਾ ਸੋਹਣਾ ਤੁਰੀ।
ਮੇਰੇ ਖਿਆਲ 'ਚ 2 ਮਿੰਟ ਲੱਗੇ ਤਾਂ?
ਹਾਂਜੀ, 2 ਮਿੰਟ ਵੀ ਨਹੀਂ ਲੱਗੇ ਜੀ।
2 ਮਿੰਟ ਲੱਗੇ ਨਹੀਂ?
ਹਾਂਜੀ।
ਤੁਸੀਂ ਤੁਰੰਤ ਹੀ, ਤੁਹਾਡੇ ਬੱਚੇ ਵੀ ਹੈਰਾਨ ਹੋ ਗਏ।
ਹਾਂਜੀ, ਕੋਟਕਪੂਰੇ ਤੋਂ ਆਏ ਸੀ ਜੀ ਅਸੀਂ, ਆਪਣੀ ਬੱਚੀ ਦਾ ਢੇਵਾ ਦਿਖਾਇਆ ਸੀਗਾ, ਉਸ ਵਾਸਤੇ ਆਏ ਸੀ। ਉਹਨਾਂ ਨੇ, ਵੀਰ ਜੀ ਨੇ ਮੈਨੂੰ ਤੁਰਦਿਆਂ ਨੂੰ ਥੋੜ੍ਹਾ ਜਿਹਾ ਦੇਖਿਆ, ਮੈਨੂੰ ਦਿੱਕਤ ਜਿਹੀ ਆਉਂਦੀ ਸੀ ਕੁਛ। ਉਹ ਕਹਿੰਦੇ ਵੀ ਇਹ ਤਾਂ ਚਲੋ ਕੋਈ ਗੱਲ ਨਹੀਂ, ਤਾਂ ਮੈਂ ਹੁਣੇ ਹੀ ਠੀਕ।
ਨਹੀਂ, ਮੈਂ ਪਤਾ ਕੀ ਹੋਇਆ ਸੀਗਾ, ਤੁਸੀਂ ਜਦੋਂ ਬੈਠੇ ਮੇਰੇ ਸਾਹਮਣੇ, ਮੈਂ ਦੇਖਿਆ ਤੁਸੀਂ ਗੱਲਾਂ ਕਰਦੇ, ਤੇ ਜਦੋਂ ਮੈਂ ਦੇਖਿਆ ਨਾ ਤੁਹਾਡੀ ਬੇਟੀ ਤੁਹਾਡਾ ਹੱਥ ਫੜ ਕੇ ਜਦੋਂ ਜਾ ਰਹੀ ਹੈ, ਮੈਨੂੰ ਬੜਾ ਮਹਿਸੂਸ ਜਿਹਾ ਹੋਇਆ। ਮੈਂ ਕਿਹਾ ਇਹ ਕੀ ਗੱਲ ਹੈ ਵੀ ਜਿੱਦਾਂ ਬੰਦੇ ਨੂੰ ਆਪਾਂ ਕਹਿ ਨਹੀਂ ਦਿੰਦੇ ਇੱਕ ਸਹਾਰੇ ਦੀ ਲੋੜ ਹੁੰਦੀ ਤੇ ਤੁਹਾਨੂੰ ਕੁਝ ਚੱਲਿਆ ਨਹੀਂ ਜਾਂਦਾ ਕੁਝ, ਮੈਨੂੰ ਬੜਾ ਫੀਲ ਜਿਹਾ ਹੋਇਆ।
ਹਾਂਜੀ ਹਾਂਜੀ
ਜਦੋਂ ਤੁਹਾਡੀ ਬੇਟੀ ਦਰਵਾਜ਼ੇ ਕੋਲੇ ਪਹੁੰਚੀ ਨਾ, ਮੈਂ ਕਿਹਾ ਤੁਹਾਨੂੰ ਮੈਂ ਕੁਝ ਗਿਫਟ ਦਊਂਗਾ ਹੁਣੇ, ਤੇ ਮੈਂ ਕਿਹਾ ਮੈਂ ਤੁਹਾਨੂੰ 2 ਮਿੰਟ ਦੇ ਵਿੱਚ ਹੀ ਠੀਕ ਕਰ ਦੂੰਗਾ।
ਹਾਂਜੀ।
ਤੇ ਮੈਂ ਕਿਹਾ ਤੁਸੀਂ ਆ ਜਾਓ। ਤੁਸੀਂ ਜਾਨੂੰ ਮੈਂ ਕਿਹਾ ਬਾਹਰ ਗੱਲ ਕੀਤੀ, ਤੇ ਜਾਨੂੰ ਮੈਂ ਫਿਰ ਤੁਹਾਨੂੰ ਦੱਸਿਆ, ਫਿਰ ਤੁਹਾਨੂੰ ਕੀ ਹੋਇਆ?
ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਜਦੋਂ ਮੈਨੂੰ ਤੁਰਦਿਆਂ ਨੂੰ ਦੇਖਿਆ ਵੀ ਇਸ ਤਰ੍ਹਾਂ ਤੁਸੀਂ, ਉਹ ਕਹਿੰਦੇ ਵੀ ਆਪਾਂ ਹੁਣੇ ਠੀਕ ਕਰ ਦਿੰਦੇ ਹਾਂ। ਪਰ ਮੈਨੂੰ ਸਾਲ ਡੇਢ ਸਾਲ ਹੋ ਗਿਆ, ਦਵਾਈਆਂ ਵੀ ਨਹੀਂ ਫਰਕ ਪਿਆ ਸੀ।
ਮੈਨੂੰ ਖਾਈ ਜਾਂਦੀ ਹਾਂ ਜੀ।
ਮੈਂ ਜੋ ਸਾਈਡਾਂ ਨੂੰ ਦੇਖਦੀ ਸੀ, ਮੈਨੂੰ ਚੱਕਰ ਵਗੈਰਾ ਵੀ ਆਉਂਦੇ ਸੀ।
ਤੇ ਚਲੋ ਵੀਰ ਜੀ ਸੀਗੇ ਜੀ।
ਪਤਾ ਨਹੀਂ ਕੀ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਨੂੰ ਕੀ ਕੀਤਾ ਕੀ ਨੇ ਇਹਨਾਂ ਨੇ, ਬੜਾ ਮੈਨੂੰ ਮਿੰਟ ਵਿੱਚ ਦੀ ਠੀਕ ਕਰ ਦਿੱਤਾ ਵੀ ਮੈਂ ਬੜਾ ਸੋਹਣਾ ਤੁਰੀ।
ਮੇਰੇ ਖਿਆਲ 'ਚ 2 ਮਿੰਟ ਲੱਗੇ ਤਾਂ ਨਹੀਂ?
ਹਾਂਜੀ, 2 ਮਿੰਟ ਵੀ ਨਹੀਂ ਲੱਗੇ ਜੀ।
2 ਮਿੰਟ ਲੱਗੇ ਨਹੀਂ?
ਹਾਂਜੀ ਹਾਂਜੀ, ਮੈਨੂੰ
ਤੁਸੀਂ ਤੁਰੰਤ ਹੀ, ਤੁਹਾਡੇ ਬੱਚੇ ਵੀ ਹੈਰਾਨ ਹੋ ਗਏ। ਪਰ ਇੱਕ ਗੱਲ ਹੋਰ ਹੈ, ਜਿਨ੍ਹਾਂ ਨੇ ਤੁਹਾਨੂੰ ਭੇਜਿਆ ਉਹ ਮੇਰੇ ਦੋਸਤ ਚੰਡੀਗੜ੍ਹ ਤੋਂ ਹੈ, ਰਜੀਵ ਸ਼ਰਮਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਹੁਣ ਜਦੋਂ ਉਹਨਾਂ ਨੇ ਮੈਨੂੰ ਫੋਨ ਕੀਤਾ ਤੁਹਾਡੇ ਬੈਠੇ ਆ ਗਏ, ਮੈਂ ਉਹਨਾਂ ਨੂੰ ਮਜ਼ਾਕ ਕੀਤਾ, ਮੈਂ ਕਿਹਾ ਉਹ ਤਾਂ ਆਈ ਨਹੀਂ ਜੀ ਮੇਰੇ ਕੋਲੇ, ਮੈਂ ਤਾਂ ਬਾਹਰ ਫਿਰਦਾ ਆ। ਫਿਰ ਮੈਂ ਕਿਹਾ ਲਓ ਜੀ ਤੋਹਫਾ, ਤੁਹਾਡੇ ਨਾਲ ਮੈਂ ਗੱਲ ਕਰਾਈ, ਉਹ ਬੜਾ ਖੁਸ਼ ਹੋਇਆ ਵੀ ਉਹਨਾਂ ਦੇ ਮਾਤਾ ਜੀ ਆਏ ਮੇਰੇ ਦੋਸਤ ਦੇ, ਠੀਕ ਹੋ ਗਏ ਇੱਕ ਮਿੰਟ ਦੇ ਵਿੱਚ।
ਹਾਂਜੀ, ਮੈਨੂੰ ਤਾਂ ਜੀ ਸਾਲ ਡੇਢ ਸਾਲ ਹੋ ਗਿਆ ਇਸ ਤਰ੍ਹਾਂ ਜੀ, ਸਕੈਨ ਕਰਾ ਲਈ, ਕਦੇ ਕੁਛ ਕਰਾ ਲਿਆ, ਨਹੀਂ ਫਰਕ ਪਿਆ ਸੀ।
ਬੜੀ ਵੱਡੀ ਗੱਲ ਹੈਗੀ ਹੈ।
ਹੁਣ ਮੈਨੂੰ 2 ਮਿੰਟ ਵੀ ਨਹੀਂ ਲੱਗੇ ਜੀ। ਮੈਂ ਬੜਾ ਸੋਹਣਾ ਤੁਰੀ, ਕੋਈ ਚੱਕਰ ਨਹੀਂ, ਕੋਈ ਕੁਛ ਨਹੀਂ, ਕੋਈ ਗੁਰੂ ਸਾਹਿਬ ਦੀ ਕਿਰਪਾ ਜੀ ਇਹ ਵੀ ਮੈਨੂੰ ਇੱਥੇ ਲੈ ਕੇ ਆਈ।
ਦੇਖੋ,
ਇਹਨਾਂ ਦੇ ਰਾਹੀਂ ਮੈਨੂੰ ਇਹਨਾਂ ਨੇ ਹੱਥ ਲਾਇਆ ਤੇ ਮੈਨੂੰ ਠੀਕ ਕਰਤਾ। ਤੇ
ਪਤਾ ਕੀ ਹੁੰਦਾ ਜੀ, ਮੇਨ ਕੀ ਹੁੰਦਾ, ਡਾਕਟਰ ਦਾ ਕੰਮ ਹੁੰਦਾ, ਉਹਨਾਂ ਨੇ ਆਪਦੇ ਹਿਸਾਬ ਨਾਲ ਟ੍ਰੀਟਮੈਂਟ ਕਰਨਾ, ਸਾਨੂੰ ਪਤਾ ਹੁੰਦਾ ਹੋਇਆ ਕੀ ਹੈ।
ਹਾਂਜੀ
ਜਦੋਂ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਤੁਹਾਡੇ ਪਹਿਲੇ ਤਾਂ ਗ੍ਰਹਿ, ਫਿਰ ਤੁਹਾਨੂੰ ਜਿੱਧਰ ਨੂੰ ਬੰਦਾ ਤੋਰੀ ਜਾਂਦਾ, ਤੁਸੀਂ ਤੁਰੇ ਜਾਂਦੇ।
ਹਾਂਜੀ
ਹੁਣ ਦੇਖੋ ਤੁਸੀਂ ਆਏ ਕਿਸੇ ਕੰਮ,
ਹਾਂਜੀ ਹਾਂਜੀ ਹਾਂਜੀ, ਤੇ ਬਣਨਾ ਕੀ ਸੀਗਾ।
ਲੇਕਿਨ ਤੁਹਾਡਾ ਆਪਦਾ ਹੋ ਗਿਆ। ਹੁਣ ਮੈਂ ਨਾ ਜਦੋਂ ਤੁਸੀਂ ਤੁਰ ਰਹੇ ਸੀ, ਤੁਸੀਂ ਕਦੇ ਇੱਧਰ ਦੇਖੋ ਕਦੇ ਇੱਧਰ ਦੇਖੋ, ਮੈਂ ਕਿਹਾ ਪਤਾ ਨਹੀਂ ਕਿਉਂ ਇਹ ਬੋਂਦਲੇ ਤਰ੍ਹਾਂ ਇੱਧਰ ਉੱਧਰ ਕਿਉਂ ਦੇਖਦੇ ਆ।
ਹਾਂਜੀ, ਮੈਂ ਇਸ ਤਰ੍ਹਾਂ ਬੋਲ ਜਾਂਦੀ ਹਾਂ ਜੀ।
ਤੁਸੀਂ ਮੈਨੂੰ ਬਾਅਦ ਚੋਂ ਦੱਸਿਆ ਕਿ ਮੈਨੂੰ ਚੱਕਰ ਆਉਂਦੇ ਆ, ਜੋ ਬੇਟੀ ਤੁਹਾਡੇ ਹੱਥ ਫੜ ਕੇ ਤੁਰਦੀ ਪਈ ਸੀ, ਮੈਨੂੰ ਨਹੀਂ ਪਤਾ ਸੀ।
ਹਾਂਜੀ ਮੈਂ ਹਾਂਜੀ ਹਾਂਜੀ ਹਾਂਜੀ,
ਪਰ ਕਈ ਵਾਰੀ ਸਾਡੇ ਕੋਲ ਕੀ ਹੁੰਦਾ ਕਿ ਕੋਈ ਬੰਦਾ ਆਉਂਦਾ ਨਾ, ਸਾਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਵੀ ਚੰਦ ਮਿੰਟਾਂ 'ਚ ਬੰਦਾ ਠੀਕ ਕਿੱਦਾਂ ਹੋਇਆ।
ਠੀਕ ਹੋ ਗਿਆ ਇਹ ਬਹੁਤ।
ਹੁਣ ਮੇਨ ਕੀ ਹੈ, ਅਸੀਂ ਤੁਹਾਨੂੰ ਕੋਈ ਦਵਾਈ ਨਹੀਂ ਖਵਾਈ, ਕੋਈ ਤੁਹਾਨੂੰ ਮੂਲ ਮੰਤਰ ਨਹੀਂ ਦਿੱਤਾ, ਕੋਈ ਤੁਹਾਡੇ ਤੋਂ ਉਪਾਅ ਨਹੀਂ ਕਰਾਇਆ, ਤੁਹਾਨੂੰ 2 ਮਿੰਟ ਲਾਏ ਆ, 2 ਮਿੰਟ 'ਚ ਕਹਿਤਾ ਵੀ ਆ ਲਓ ਤੁਰੋ ਤੇ ਤੁਸੀਂ ਠੀਕ ਹੋ।
ਹਾਂਜੀ ਹਾਂਜੀ, ਕੁਛ ਵੀ ਨਹੀਂ ਜੀ। ਹਾਂ ਜੀ। ਹਾਂ ਜੀ। ਹਾਂਜੀ, ਗੁਰੂ ਸਾਹਿਬ ਨੇ ਕੋਈ ਮੈਨੂੰ ਇੱਥੇ ਭੇਜਿਆ ਵੀ ਚਲੋ ਤੁਹਾਡਾ ਡਾਕਟਰ ਉੱਥੇ ਬੈਠਾ, ਰੱਬ ਹੀ ਸਮਝ ਲਓ ਜੀ ਸਾਡੇ ਲਈ ਤਾਂ, ਜਿਨ੍ਹਾਂ ਨੇ ਮੈਨੂੰ ਤੁਰਨ ਲਾ ਦਿੱਤਾ।
ਕਿੱਡੀ ਵੱਡੀ ਗੱਲ ਹੈ। ਹਾਂ, ਨਹੀਂ ਨਹੀਂ ਨਹੀਂ, ਦੇਖੋ ਜੀ, ਜੇ ਅਸੀਂ ਵੀ ਅੱਜ ਕੱਲ੍ਹ ਜੋ ਕੁਝ ਵੀ ਕਰਦੇ ਪਏ ਹਾਂ ਜਾਂ ਕਰਦੇ, ਤੁਹਾਡੀਆਂ ਦੁਆਵਾਂ ਨਾਲ ਅੱਗੇ ਵੱਧਦੇ ਹਾਂ।
ਹਾਂ ਬਸ ਉਹ ਗੁਰੂ, ਹਾਂਜੀ ਹਾਂਜੀ ਹਾਂਜੀ, ਬਹੁਤ ਕਿਰਪਾ ਕਰੀ ਗੁਰੂ ਸਾਹਿਬ ਨੇ, ਮੈਨੂੰ ਇਹਨਾਂ ਦੇ ਕੋਲ ਭੇਜਿਆ ਤੇ ਮੈਨੂੰ ਠੀਕ ਹੋਈ।
ਜੇ ਲੋਕਾਂ ਦੇ ਭਲੇ ਨਾ ਹੋਏ ਤਾਂ ਸਾਡਾ ਵੀ ਨਹੀਂ ਕੁਝ ਬਣਦਾ। ਹਾਂਜੀ,
ਮੈਂ ਬਹੁਤ ਸ਼ੁਕਰਾਨਾ ਕਰਦੀ ਹਾਂ ਇਹਨਾਂ ਦਾ ਤੇ ਬਹੁਤ ਸ਼ੁਕਰਾਨਾ ਇਹਨਾਂ ਵਾਰ-ਵਾਰ ਮੈਂ ਕੁਝ ਸ਼ਬਦ ਨਹੀਂ ਹੈ ਜੋ ਮੈਂ ਕਹਿ ਸਕਾਂ।
ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ। ਠੀਕ ਹੋਏ ਨਾ ਜਦੋਂ ਕੋਈ ਬੰਦਾ, ਉਦੋਂ ਸਭ ਤੋਂ ਵੱਡੀ ਖੁਸ਼ੀ। ਹੁਣ ਇੱਕ ਮਾਸਟਰ ਦਾ ਬੱਚਾ ਪੜਾਇਆ ਹੋਇਆ ਕੋਈ ਅਫਸਰ ਲੱਗ ਜੇ ਨਾ, ਉਹ ਐਸੇ ਜ਼ਿੰਦਗੀ 'ਚ ਜਿੰਦਾ ਵੀ ਉਹ ਫਲਾਨਾ ਬੰਦਾ ਮੇਰੇ ਕੋਲ ਅਫਸਰ ਲੱਗਿਆ। ਹੁਣ ਤੁਸੀਂ ਠੀਕ ਹੋ ਗਏ, ਸਾਨੂੰ ਖੁਸ਼ੀ ਹੋਈ ਹੈ। ਜੈ ਸ਼੍ਰੀ ਰਾਮ।
ਹਾਂ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ।